ਯਕੀਨ ਹੈ ਤੇ ਪਰਮੇਸ਼ਰ ਹੈ। ਜੇ ਯਕੀਨ ਹੀ ਨਹੀਂ ਹੈਗਾ, ਭਰੋਸਾ ਹੀ ਨਹੀਂ ਹੈਗਾ, ਵਿਸ਼ਵਾਸ ਹੀ ਨਹੀਂ ਹੈਗਾ, ਉਹ ਹੋਵੇਗਾ ਪਰ ਸਾਡੇ ਲਈ ਨਹੀਂ ਹੈਗਾ। ਕਹਿੰਦੇ ਇੱਕ ਮਾਲਕ ਨੇ ਆਪਣੇ ਨੌਕਰ ਨੂੰ ਕਿਹਾ, ਬਈ ਤੂੰ ਛੁੱਟੀਆਂ ਘੱਟ ਕਰਿਆ ਕਰ, ਮੈਂ ਤੇਰੀ ਤਨਖਾਹ ਵਧਾ ਦਿੰਦਾ। ਉਹਨੇ ਛੁੱਟੀਆਂ ਕਰਨੀਆਂ ਘੱਟ ਕਰਨੀਆਂ ਕਰ ਦਿੱਤੀਆਂ ਸ਼ੁਰੂ। ਮਾਲਕ ਨੇ ਤਨਖਾਹ ਵਧਾ ਦਿੱਤੀ। ਵਧੀ ਹੋਈ ਤਨਖਾਹ ਲੈ ਕੇ ਉਹ ਜਿਹੜਾ ਨੌਕਰ ਸੀ, ਬਿਨਾਂ ਕੁਝ ਕਹੇ ਉਹ ਆਪਣਾ ਚਲਾ ਗਿਆ। 3 ਕੁ ਮਹੀਨੇ ਲੰਘੇ, ਉਹਨੇ ਫਿਰ ਛੁੱਟੀਆਂ ਕਾਫੀ ਕਰ ਲਈਆਂ। ਉਸਦੇ ਮਾਲਕ ਨੇ ਕੀ ਕੀਤਾ, ਜਿਹੜੀ ਵਧੀ ਹੋਈ ਤਨਖਾਹ ਸੀ ਉਹ ਘਟਾ ਦਿੱਤੀ। ਹੁਣ ਉਹ ਘਟੀ ਹੋਈ ਤਨਖਾਹ ਲੈ ਕੇ ਬਿਨਾਂ ਕੁਝ ਕਹੇ ਚੁੱਪਚਾਪ ਫਿਰ ਚਲਾ ਗਿਆ। ਅਗਲੇ ਦਿਨ ਜਦੋਂ ਉਹ ਨੌਕਰ ਆਇਆ, ਉਹ ਕਹਿੰਦਾ ਵੀ ਮੈਨੂੰ ਸਮਝ ਨਹੀਂ ਪਈ ਤੇਰੀ, ਵੀ ਜਦੋਂ ਮੈਂ ਤਨਖਾਹ ਵਧਾਈ ਸੀ ਉਦੋਂ ਵੀ ਵਧੀ ਹੋਈ ਤਨਖਾਹ ਲੈ ਕੇ ਚੁੱਪਚਾਪ ਕਰਕੇ ਤੂੰ ਘਰ ਚਲਾ ਗਿਆ ਸੀ, ਹੁਣ ਮੈਂ ਤਨਖਾਹ ਘਟਾਈ ਹੈ ਫਿਰ ਵੀ ਤੂੰ ਕੁਝ ਨਹੀਂ ਕਿਹਾ, ਚੁੱਪਚਾਪ ਤਨਖਾਹ ਲੈ ਕੇ ਤੂੰ ਘਰ ਨੂੰ ਚਲਾ ਗਿਆ, ਇਹਦਾ ਕਾਰਨ ਕੀ ਹੈ? ਹੁਣ ਧਿਆਨ ਨਾਲ ਸੁਣਿਓ। ਉਹ ਕਹਿੰਦਾ ਜੀ ਇਹਦਾ ਕਾਰਨ ਹੈ ਮੇਰਾ ਹਿਸਾਬ ਤੇ ਮੇਰਾ ਖਿਆਲ ਮੈਂ ਖੁਦ ਨਹੀਂ ਰੱਖਦਾ, ਮੇਰਾ ਹਿਸਾਬ ਤੇ ਮੇਰਾ ਖਿਆਲ ਪਰਮਾਤਮਾ ਰੱਖਦਾ ਹੈ। ਕਹਿੰਦਾ ਮੇਰੇ ਘਰ ਲੜਕੇ ਨੇ ਜਨਮ ਲਿਆ, ਤੁਸੀਂ ਮੇਰੀ ਤਨਖਾਹ ਵਧਾ ਦਿੱਤੀ ਤੇ ਮੈਂ ਪਰਮੇਸ਼ਰ ਦਾ ਸ਼ੁਕਰਾਨਾ ਕੀਤਾ ਕਿ ਜਿਹੜਾ ਜੀ ਆਇਆ ਹੈ ਉਹ ਆਪਣਾ ਖਰਚਾ ਨਾਲ ਲੈ ਕੇ ਆਇਆ ਹੈ। ਹੁਣ ਕੁਝ ਦਿਨ ਪਹਿਲਾਂ ਮੇਰੀ ਦਾਦੀ, ਉਹਦੀ ਡੈਥ ਹੋ ਗਈ, ਜਿਸ ਕਰਕੇ ਮੈਂ 10 ਦਿਨ ਆਇਆ ਨਹੀਂ, ਉਸ ਦੇ ਕਾਰਨ ਤੁਸੀਂ ਮੇਰੀ ਤਨਖਾਹ ਘਟਾ ਦਿੱਤੀ। ਤੇ ਮੈਂ ਕਿਹਾ ਜੀ ਚਲੋ ਜੀ ਵੀ ਚਲਾ ਗਿਆ ਤੇ ਆਪਣਾ ਖਰਚਾ ਵੀ ਲੈ ਗਿਆ, ਜੋ ਵਧਿਆ ਸੀ ਉਹ ਘਟ ਗਿਆ। ਕਹਿੰਦਾ ਜਦੋਂ ਮੇਰੀ ਲੋੜ ਸੀ ਮੈਨੂੰ ਪੈਸਿਆਂ ਦੀ, ਉਦੋਂ ਉਹਨੇ ਪੈਸੇ ਵਧਾ ਦਿੱਤੇ ਤੇ ਜਦੋਂ ਲੋੜ ਨਹੀਂ ਸੀ ਉਹਨੇ ਘਟਾ ਦਿੱਤੇ। ਕਹਿੰਦਾ ਲੋੜ ਤੋਂ ਜ਼ਿਆਦਾ ਮੈਂ ਕਦੀ ਮੰਗੇ ਹੀ ਨਹੀਂ, ਉਹਨੇ ਮੈਨੂੰ ਕਦੀ ਲੋੜ ਤੋਂ ਘੱਟ ਦਿੱਤਾ ਹੀ ਨਹੀਂ, ਤੇ ਫਿਰ ਮੈਂ ਪਰੇਸ਼ਾਨ ਕਿਉਂ ਹੋਵਾਂ? ਇਹਨੂੰ ਕਹਿੰਦੇ ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਕਿ ਭਰੋਸਾ ਵਿਸ਼ਵਾਸ, ਕਹਿੰਦਾ ਜਦੋਂ ਉਹਨੇ ਵਧਾਈ ਸੀ ਮੈਂ ਉਹਦਾ ਸ਼ੁਕਰਾਨਾ ਕੀਤਾ, ਮਿਹਰਬਾਨੀ ਕੀਤੀ, ਤੇ ਜਿੱਦਣ ਉਹਨੇ ਘਟਾ ਦਿੱਤੀ ਮੈਂ ਉਹਦਾ ਹੁਕਮ ਮੰਨ ਲਿਆ। ਵੀ ਜਿਵੇਂ ਉਹ ਕਰਦਾ ਹੈ ਉਵੇਂ ਭਲਾ ਹੈ।
ਦੇਖੋ, ਇਹ ਗੱਲ ਕਹਿਣੀ ਸੁਣਨੀ ਬੜੀ ਸੁਖਾਲੀ ਹੈ, ਮੰਨਣੀ ਔਖੀ ਹੈ, ਪਰ ਜੇਕਰ ਤੁਸੀਂ ਇਸ ਔਖੀ ਗੱਲ ਨੂੰ ਮੰਨ ਲੈਂਦੇ ਹੋ ਤੇ ਸੱਚ ਕਰਕੇ ਜਾਣਿਆ ਜੇ ਤੁਹਾਡੀ ਜ਼ਿੰਦਗੀ ਸੱਚਮੁੱਚ ਦੇ ਵਿੱਚ ਬੜੀ ਸੌਖੀ ਹੋ ਜਾਏਗੀ। ਇਹਨੂੰ ਮਹਾਰਾਜ ਕਹਿੰਦੇ ਹੁਕਮ ਰਜ਼ਾਈ ਚੱਲਣਾ। ਨਾਨਕ ਲਿਖਿਆ ਨਾਲ, ਜਿੰਨੇ ਗੁਰੂ ਕੇ ਪਵਿੱਤਰ ਬਚਨ ਮੰਨ ਲਏ ਉਹਦੀ ਜ਼ਿੰਦਗੀ ਸੌਖੀ। ਗੱਲ ਔਖੀ ਹੈ। ਉਹਨੇ ਬੜੇ ਕਮਾਲ ਦੀ ਗੱਲ ਕਹੀ, ਕਹਿੰਦਾ ਕਿ ਮੇਰਾ ਖਿਆਲ ਤੇ ਮੇਰਾ ਹਿਸਾਬ ਉਹ ਕਰਤਾਰ ਰੱਖਦਾ ਹੈ, ਮੈਂ ਨਹੀਂ ਰੱਖਦਾ। ਅਸੀਂ ਕੀ ਕਰਦੇ ਹਾਂ, ਆਪਣਾ ਹਿਸਾਬ ਤੇ ਆਪਣਾ ਖਿਆਲ ਖੁਦ ਰੱਖਣ ਦਾ ਯਤਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਪਰ ਜਿਹੜਾ ਸਾਡਾ ਹਿਸਾਬ ਤੇ ਸਾਡਾ ਖਿਆਲ ਹੈ ਉਹ ਸਾਡੇ ਤਰ੍ਹਾਂ ਹੀ ਹੋਛਾ ਤੇ ਛੋਟਾ ਹੈ। ਤੇ ਜਦੋਂ ਉਹ ਖਿਆਲ ਰੱਖਦਾ, ਉਹ ਸਾਡਾ ਹਿਸਾਬ ਰੱਖਦਾ, ਉਹ ਜਿੰਨਾ ਵੱਡਾ ਆਪ ਹੈ, ਜੇਵਡ ਆਪ ਤੇਵਡ ਤੇਰੀ ਦਾਤ। ਜਿੰਨਾ ਵੱਡਾ ਉਹ ਆਪ ਹੈ ਉਨੀ ਵੱਡੀ ਉਹਦੀ ਦਾਤ ਹੈ। ਪਰ ਭਰੋਸਾ ਤੇ ਕਰੀਏ, ਵਿਸ਼ਵਾਸ ਤੇ ਕਰੀਏ। ਮਹਾਰਾਜ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ, ਜਿਸ ਕੇ ਦੀਏ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਕਹਿੰਦੇ ਤੂੰ ਭਰੋਸਾ ਤੇ ਕਰ, ਵਿਸ਼ਵਾਸ ਤੇ ਕਰ, ਪਰ ਵਿਸ਼ਵਾਸ ਕਿੱਥੇ ਹੈ ਜੀ ਸਾਨੂੰ? ਭਰੋਸਾ ਨਹੀਂ ਹੈ।